ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਹੱਸਦੇ ਖੇਡਦੇ ਰੱਖੇ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ। ਸੋ ਬੜਾ ਪਿਆਰਾ ਗੀਤ ਲੈ ਕੇ ਹਾਜ਼ਰ ਹਾਂ ਜੀ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਪਿਆਰੇ ਜਿਹੇ ਗੀਤ ਦਾ ਆਨੰਦ। ਇਹਨਾਂ ਗੀਤਾਂ ਨੂੰ ਲਿਖ ਲਿਆ ਕਰੋ, ਗਾਇਆ ਕਰੋ ਆਪ ਵੀ ਜਦੋਂ ਵੀ ਮੌਕਾ ਮਿਲਦਾ ਕੋਈ। ਸੋ ਐਡਾ ਵਧੀਆ ਆਪਣਾ ਅਨਮੁੱਲ, ਜਿਹਦਾ ਕੋਈ ਮੁੱਲ ਹੀ ਨਹੀਂ, ਇਹੋ ਜਿਹਾ ਕੀਮਤੀ ਵਿਰਸਾ, ਸੱਭਿਆਚਾਰ, ਇਹਨੂੰ ਸੰਭਾਲ ਕੇ ਰੱਖੋ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਸੱਜਣਾਂ ਦੂਰ ਵਸੇਂਦਿਆ ਵੇ ਛਮ ਛਮ ਬਰਸਣ ਨੈਣ ਓਏ, ਤੈਨੂੰ ਤੱਕਣ ਵਾਸਤੇ ਨਿਤ ਦਿਨ ਤਰਲੇ ਲੈਣ ਓਏ। ਫੁੱਲ ਖਿੜੇ ਸਭ ਬਾਗ ਦੇ ਵੇ ਆਈ ਰੁੱਤ ਬਹਾਰ ਓਏ, ਪੱਤਝੜ ਸਾਡੇ ਵਾਸਤੇ ਕੋਈ ਲੋਕਾਂ ਲਈ ਬਹਾਰ ਓਏ। ਹਰੀਆਂ ਹਰੀਆਂ ਕਿੱਕਰਾਂ ਦੇ ਪੀਲੇ ਪੀਲੇ ਫੁੱਲ ਸਈਓ, ਸਾਡੇ ਬਾਗਾਂ ਵਿੱਚ ਰੁਲ ਖੁਲ ਗਏ ਨੀ ਏ ਕਿੱਕਰਾਂ ਦੇ ਸਭ ਫੁੱਲ ਸਈਓ। ਖੰਭ ਹੁੰਦੇ ਜੇ ਬਦਨ ਤੇ ਵੇ ਮੈਂ ਚੜ੍ਹਦੀ ਉੱਡ ਆਕਾਸ਼ ਓਏ, ਪਲ ਵਿੱਚ ਸਈਓ ਪਹੁੰਚਦੀ ਵੇ ਮੈਂ ਢੋਲ ਆਪਣੇ ਦੇ ਪਾਸ ਓਏ। ਸੱਜਣ ਗਏ ਪਰਦੇਸ ਨੂੰ, ਸਾਨੂੰ ਘੜੀ ਪਵੇ ਨਾ ਚੈਨ ਓਏ। ਸੱਜਣ ਗਏ ਪਰਦੇਸ ਨੂੰ, ਸਾਨੂੰ ਘੜੀ ਪਵੇ ਨਾ ਚੈਨ ਓਏ। ਅੱਜ ਅਸੀਂ ਮਾੜੇ ਹੋ ਗਏ, ਚੰਗੇ ਨੇ ਵੇ ਤਰਫੈਣ ਓਏ। ਕਾਲਿਆ ਕਾਵਾਂ ਬੋਲ ਵੇ ਤੂੰ ਜਾ ਮਾਹੀ ਦੇ ਦੇਸ ਓਏ। ਖੈਰ ਲਿਆ ਦੇ ਦੀਦ ਦੀ ਕੋਈ ਕਰ ਜੋਗਣ ਦਾ ਵੇਸ ਓਏ। ਆਟਾ ਤਾਂ ਸਾਡੇ ਹੱਥੋਂ ਡਿੱਗਿਆ, ਕੋਠੇ ਤੇ ਬੋਲਿਆ ਕਾਗ ਓਏ। ਤੜਕੇ ਚਿੜੀਆਂ ਜਾਗੀਆਂ, ਸੌਂ ਗਏ ਨੇ ਸਾਡੇ ਭਾਗ ਓਏ। ਫੁੱਲ ਖਿੜੇ ਕਚਨਾਰ ਦੇ ਵੇ ਪਹਿਲਾਂ ਪਾਵਣ ਮੋਰ ਓਏ। ਚੰਨ ਚੁਫੇਰੇ ਭਾਲਦੇ ਕੋਈ ਮੇਰੇ ਨੈਣ ਚਕੋਰ ਓਏ। ਕਿੱਧਰ ਪਾਵਾਂ ਚਿੱਠੀਆਂ, ਦੱਸ ਕੇ ਨਾ ਗਿਆ ਮੁਕਾਮ ਓਏ। ਦਰਦ ਕਲੇਜੇ ਉੱਠਿਆ, ਮੈਥੋਂ ਹੁੰਦਾ ਨਹੀਂ ਆਰਾਮ ਓਏ। ਕੀ ਕੱਲਿਆਂ ਦਾ ਜੀਵਣਾ ਵੇ, ਕੀ ਕੱਲਿਆਂ ਦੀ ਕਾਰ ਓਏ। ਚੜ੍ਹੀ ਜਵਾਨੀ ਕੂਕਦੀ ਕੋਈ ਦੂਜੀ ਹੈ ਦਰਕਾਰ ਓਏ। ਸੁਪਨਿਆਂ ਤੂੰ ਸੁਲਤਾਨ ਦਿਆ ਕੋਈ ਉੱਤਮ ਤੇਰੀ ਜਾਤ ਓਏ। ਸੁਪਨਿਆਂ ਤੂੰ ਸੁਲਤਾਨ ਦਿਆ ਕੋਈ ਉੱਤਮ ਤੇਰੀ ਜਾਨ ਓਏ। ਛੇ ਵਰ੍ਹਿਆਂ ਦੇ ਵਿਛੜੇ ਕੋਈ ਆਣ ਮਿਲਾਵੇ ਰਾਤ ਓਏ।
ਸੱਜਣਾਂ ਦੂਰ ਵਸੇਂਦਿਆ ਵੇ ਕੋਈ ਛਮ ਛਮ ਬਰਸਣ ਨੈਣ ਓਏ। ਤੈਨੂੰ ਤੱਕਣ ਵਾਸਤੇ ਨਿਤ ਦਿਨ ਤਰਲੇ ਲੈਣ ਓਏ। ਧੰਨਵਾਦ ਜੀ।